ਜ਼ਿੰਦਗੀ ਦੇ ਵਿੱਚ ਤੁਹਾਡੀਆਂ ਗਲਤੀਆਂ ਕੱਢਣ ਵਾਸਤੇ ਸਾਰਾ ਸਮਾਜ ਖੜਾ ਹੈ। ਤੁਹਾਡੇ ਜੀਵਨ 'ਚ ਜੇ ਕੁਝ ਗਲਤ ਹੋ ਗਿਆ, ਉਹਨੂੰ ਸੁਧਾਰਨ ਵਾਸਤੇ ਕੋਈ ਵੀ ਨਹੀਂ ਹੈ। ਕਹਿੰਦੇ ਜੀ ਇੱਕ ਪੇਂਟਰ ਹੁੰਦਾ, ਬੜੀ ਪੁਰਾਣੀ ਗੱਲ ਹੈ। ਉਹ ਪੇਂਟਰ ਬਹੁਤ ਵਧੀਆ ਪੇਂਟਿੰਗ ਕਰਦਾ ਹੈ। ਉਹ ਇੱਕ ਦਿਨ ਰਾਜੇ ਦੀ ਪੇਂਟਿੰਗ ਬਣਾਉਂਦਾ। ਰਾਜਾ ਕਹਿੰਦਾ, ਵਾਹ, ਬਹੁਤ ਵਧੀਆ ਪੇਂਟਿੰਗ ਬਣਾਈ ਹੈ ਤੂੰ, ਵੀ ਮੈਂ ਤੈਨੂੰ ਸ਼ਾਹੀ ਚਿੱਤਰਕਾਰ ਘੋਸ਼ਿਤ ਕਰਦਾ। ਤਾਂ ਉਸ ਬੰਦੇ ਨੂੰ ਆਪਣੇ ਆਪ ਤੇ ਇਹ ਹੋਇਆ ਵੀ ਹੋ ਸਕਦਾ ਇਸ ਦੇ ਵਿੱਚ ਮੈਂ ਹੋਰ ਕੁਝ ਬਿਹਤਰ ਕਰ ਸਕਾਂ। ਉਹਨੇ ਉਹ ਜਿਹੜੀ ਆਪਣੀ ਪੇਂਟਿੰਗ ਸੀ, ਉਹ ਇੱਕ ਚੁਰਾਹੇ ਦੇ ਵਿੱਚ ਟੰਗਤੀ। ਚੁਰਾਹੇ 'ਚ ਟੰਗ ਕੇ ਉਹਨੇ ਨੀਚੇ ਲਿਖਤਾ ਕਿ ਜੇ ਕਿਸੇ ਨੂੰ ਪੇਂਟਿੰਗ 'ਚ ਕੋਈ ਗਲਤੀ ਲੱਗਦੀ ਹੈ ਤਾਂ ਗਲਤੀ ਤੇ ਕਾਟਾ ਮਾਰ ਦਿਓ, ਮੈਂ ਇਹਨੂੰ ਠੀਕ ਕਰੂੰਗਾ। ਸ਼ਾਮ ਹੁੰਦੇ ਹੀ ਦੇਖਦਾ ਉਹਦਾ ਸਾਰੀ ਪੇਂਟਿੰਗ ਕਾਂਟਿਆਂ ਨਾਲ ਭਰ ਜਾਂਦੀ ਹੈ। ਕਾਂਟੇ ਹੀ ਕਾਂਟੇ, ਲੋਕ ਕਾਂਟੇ ਹੀ ਮਾਰੀ ਜਾਂਦੇ, ਆਹ ਵੀ ਗਲਤ ਹੈ, ਆਹ ਵੀ ਗਲਤ ਹੈ, ਆਹ ਵੀ ਗਲਤ ਹੈ। ਬੜਾ ਪਰੇਸ਼ਾਨ ਹੁੰਦਾ। ਕਹਿੰਦਾ ਮੈਨੂੰ ਇੱਕ ਵਾਰ ਰਾਜਾ ਇੱਕ ਪਾਸੇ ਕਹਿ ਰਿਹਾ ਮੈਂ ਸ਼ਾਹੀ ਚਿੱਤਰਕਾਰ ਹਾਂ, ਔਰ ਲੋਕ ਕਹਿੰਦੇ ਤੇਰੀ ਤਾਂ ਪੇਂਟਿੰਗ ਹੀ ਗਲਤ ਹੈ। ਉਹ ਡਿਪਰੈਸ਼ਨ 'ਚ ਆ ਜਾਂਦਾ, ਡਿਪਰੈਸ਼ਨ 'ਚ ਆ ਜਾਂਦਾ, ਪੇਂਟਿੰਗ ਕਰਨੀ ਭੁੱਲ ਜਾਂਦਾ। ਉਹਨੂੰ ਇੱਕ ਸਾਧੂ ਮਹਾਤਮਾ ਮਿਲਦੇ ਆ, ਕਹਿੰਦੇ ਕੀ ਹੋ ਗਿਆ? ਕਹਿੰਦੇ ਜੀ ਮੈਂ ਤਾਂ ਆਪਣੇ ਆਪ ਨੂੰ ਬਹੁਤ ਵੱਡਾ ਚਿੱਤਰਕਾਰ ਸਮਝਦਾ ਸੀ, ਪਰ ਜਦੋਂ ਮੈਂ ਚੁਰਾਹੇ ਦੇ ਵਿੱਚ ਇਸ ਤਰ੍ਹਾਂ ਪੇਂਟਿੰਗ ਲਗਾਈ, ਲੋਕਾਂ ਨੇ ਤਾਂ ਕਹਿੰਦਾ ਕਾਟੇ ਕਾਟੇ ਮਾਰ ਕੇ ਕਹਿਤਾ ਵੀ ਤੇਰੀ ਤਾਂ ਪੇਂਟਿੰਗ ਹੀ ਸਾਰੀ ਗਲਤ ਹੈ। ਕਹਿੰਦਾ ਹੁਣ ਇੱਕ ਨਵੀਂ ਪੇਂਟਿੰਗ ਬਣਾ। ਕਹਿੰਦਾ ਜੀ ਫੇਰ? ਕਹਿੰਦਾ ਤੂੰ ਬਣਾ ਕੇ ਲੈ ਕੇ ਆ, ਫੇਰ ਕਹਿੰਦਾ ਚੁਰਾਹੇ ਟੰਗਾਂਗੇ। ਉਹ ਨਵੀਂ ਪੇਂਟਿੰਗ ਲੈ ਕੇ ਆਉਂਦਾ, ਚੁਰਾਹੇ ਟੰਗਦੇ ਨੇ, ਉਹਦੇ ਨੀਚੇ ਲਿਖ ਦਿੰਦਾ ਕਿ ਜੇ ਪੇਂਟਿੰਗ 'ਚ ਕੁਝ ਗਲਤ ਹੈ ਤਾਂ ਉਹਨੂੰ ਠੀਕ ਕਰ ਦਿਓ। ਕਿਸੇ ਨੇ ਵੀ ਨਹੀਂ ਕੀਤਾ, ਕਿਸੇ ਨੇ ਕੱਖ ਨਹੀਂ ਕੀਤਾ। ਲੋਕ ਤੁਹਾਨੂੰ ਗਲਤ ਕਹਿ ਦੇਣਗੇ, ਤੁਹਾਨੂੰ ਸਹੀ ਕਰਨ ਕੋਈ ਨਹੀਂ ਆਏਗਾ। ਜ਼ਿੰਦਗੀ ਜੇ ਤੁਸੀਂ ਭਟਕਣਾ ਭਟਕ ਜਾਓ, ਤੁਹਾਨੂੰ ਸੁਧਾਰਨ ਕੋਈ ਨਹੀਂ ਆਏਗਾ।